ਕਗੜੇ ਨੂੰ ਲੈ ਕੇ ਬਜ਼ੁਰਗ ਦੀ ਕੀਤੀ ਕੁੱਟਮਾਰ ਦੂਜੀ ਧਿਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਸਾਡੀ ਪਾਰਟੀ ਨੂੰ ਜਾਣ ਬੁੱਝ ਕੇ ਕੀਤਾ ਜਾ ਰਿਹਾ ਬਦਨਾਮ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੈਲਟਾਇਵਾਲਾ ਦੇ ਨਿਰਮਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੈਂ ਅਤੇ ਮੇਰਾ ਬਾਪੂ ਦੋਵੇਂ ਪੱਠੇ ਵੱਡਣ ਗਏ ਸਨ ਕੁਝ ਸਮੇਂ ਤੋਂ ਸਾਡਾ ਤਰਸੇਮ ਕੋਰ ਨਾਲ ਜ਼ਮੀਨੀ ਝਗੜਾ ਚੱਲਦਾ ਹੈ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਾਡੇ ਉੱਪਰ ਪਹਿਲਾਂ ਵੀ ਹਮਲੇ ਕੀਤੇ ਗਏ ਹਨ ਜਦ ਕਿ ਜ਼ਮੀਨ ਦਾ ਕੋਰਟ ਕੇਸ ਵਿੱਚ ਵੀ ਚੱਲ ਰਿਹਾ ਹੈ ਬਕਾਇਦਾ ਰਜਿਸਟਰੀ ਅਤੇ ਇਤਕਾਲ ਵੀ ਸਾਡੇ ਨਾਮ ਉੱਪਰ ਦਰਜ ਹੈ ਪਰ ਫਿਰ ਵੀ ਉਸ ਨੂੰ ਲੈ ਕੇ ਅੱਜ ਸਾਡੇ ਉੱਪਰ ਮਾਰਨ ਦੀ ਨੀਤ ਨਾਲ ਹਮਲਾ ਕੀਤਾ ਗਿਆ ਇਸ ਨੂੰ ਲੈ ਕੇ ਅਸੀਂ ਕਈ ਵਾਰ ਲਿਖਤੀ ਦਰਖਾਸਤ ਦੇ ਚੁੱਕੇ ਹਾਂ ਜਦ ਕਿ ਪੁਲਿਸ ਪ੍ਰਸ਼ਾਸਨ ਵੀ ਸਿਆਸੀ ਦਬਾਅ ਹੇਠ ਦੱਬਿਆ ਦਿਖਾਈ ਦੇ ਰਿਹਾ ਹੈ ਕਿਉਂਕਿ ਸਾਡੇ ਹੀ ਪਿੰਡ ਦਾ ਆਮ ਆਦਮੀ 파ਰਟੀ ਆਗੂ ਗੁਰਦੇਵਾਲ ਸਿੰਘ ਦੂਸਰੀ ਤਿਰਦੀ ਮਦਦ ਕਰਦਾ ਆ ਰਿਹਾ ਹੈ ਇਸ ਸਬੰਧੀ ਅਸੀਂ ਉੱਚ ਅਧਿਕਾਰੀਆਂ ਕੋਲ ਲਿਖਤੀ ਕਈ ਵਾਰ ਦਰਖਾਸਤਾਂ ਦੇ ਚੁੱਕੇ ਹਾਂ ਪਰ ਕਿਤੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਅਸੀਂ ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਇਸ ਪੂਰੇ ਮਸਲੇ ਦੀ ਜਾਂਚ ਕਰਕੇ ਸਾਨੂੰ ਬੰਦਾ ਇਨਸਾਫ ਦਵਾਇਆ ਜਾਵੇ ਜਦੋਂ ਇਸ ਸਬੰਧੀ ਦੂਸਰੀ ਤਿਰਤਰ ਸੇਮ ਕੋਰਨਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ ਕੀ ਕਹਿਣਾ ਉਹਨਾਂ ਦਾ ਸੁਣਾਉਂਦੇ ਹਾਂ ਇਸ ਸਬੰਧੀ ਜਦੋਂ ਪੱਤਰਕਾਰਾਂ ਨੇ ਆਮ ਆਦਮੀ ਪਾਰਟੀ ਦੇ ਆਗੂ ਗੁਰਦੇਵਾਲ ਸਿੰਘ ਪੈਲ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਿੰਡ ਦੇ ਵਸਨੀਕ ਭਰਾਵਾ ਭਰਾਵਾ ਦਾ ਪਿਛਲੇ ਸਮੇਂ ਤੋਂ ਜ਼ਮੀਨ ਦਾ ਝਗੜਾ ਚੱਲ ਰਿਹਾ ਹੈ। ਇਸ ਵਿੱਚ ਕੁਝ ਸ਼ਰਾਰਤੀ ਅੰਸਰਾ ਵੱਲੋਂ ਜਾਣਬੁੱਝ ਕੇ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੇ ਮੇਰੇ ਪਿੰਡ ਵਾਸੀਆਂ ਦੀ ਜ਼ਮੀਨ ਦੇ ਝਗੜੇ ਨਾਲ ਕੋਈ ਵੀ ਸਾਡੀ ਪਾਰਟੀ ਦਾ ਲੈਣਾ ਦੇਣਾ ਨਹੀਂ ਹੈ। ਤਰਨਤਾਰਨ ਤੋਂ ਸੋਨੂ ਫਤਿਹਪੁਰ ਦੀ ਖਾਸ ਰਿਪੋਰਟ ਮੇਰਾ ਚਾਤੀ ਜੀ ਸਿੰਘ ਜਰਨਜੀਤ ਸਿੰਘ ਕਿਹੜਾ ਪਿੰਡ ਪਿੰਡ ਪੈਲਟਾਏ ਵਾਲਾ ਸਾਡਾ ਜਿਹੜਾ ਲੜਾਈ ਝਗੜੇ ਦਾ ਮਾਮਲਾ ਵਾ ਕੀ ਆ ਇਸਰਾ ਮਾਮਲਾ ਇਹ ਜੀ ਇਹਨਾਂ ਇਹਦਾ ਭਰਾ ਹੀ ਵੱਡਾ ਜੀ ਉਹਨੂੰ ਇਹ ਖਾਮ ਦਾ ਸੌਦਾ ਹੈ ਉਹ ਜਦੋਂ ਮੰਜੇ ਦੇ ਦੇ ਪਿਆ ਦੇ ਵਿਚਾਰਾ ਇਹ ਲੈ ਕੇ ਜਾਂਦਾ ਰਾਤ ਦੇ ਤੇ ਇਹਦੀ ਦੂਜੀ ਪਾਰਟੀ ਆ ਉਹ ਇਹਨਾਂ ਨਾਲ ਮਗਰ ਪਈ ਆ ਪਿੱਲਾ ਸੋਆ ਪਿੱਲਾ ਪੈ ਜਿਹੜਾ ਨਾ ਹੋਵੇ ਇਹਦੇ ਨਾ ਕਰ ਗਿਆ ਤੇ ਹੁਣੋਂ ਆਂਦੇ ਕਿ ਸਾਨੂੰ ਇਹ ਸਤੋ ਸੇਕ ਤਰ੍ਹਾਂ ਦੇ ਦੇ ਨਾਮ ਤੇ ਪਹਿਲੀ ਇਹਨਾਂ ਦੇ ਆ। ਪਿੰਤਕਾਲ ਚੜੀ ਆ ਰਿਸਟਰੀ ਇਹਨਾਂ ਨਾਮ ਆ ਤੇ ਬਾਕੀ ਜੋ ਵੀ ਮਾਂਡ ਦੇ ਵਿੱਚ ਪਈਓ ਤੇ ਇਹਨਾਂ ਤੇ ਹੀ ਪਹਿਲੀ ਵਾਰ ਤੇ ਕਣਕ ਵਾਹਤੀ। ਫੇਰ ਉਹਨਾਂ ਨੇ ਰਾਉਂਡ ਅਪ ਕਰਕੇ ਸਪਰੇਅ ਕਰਤੀ। ਹੁਣ ਇਹ ਸੋਮਵਾਰ ਫੇਰ ਕਰ ਪੈਗੇ। ਇਸ ਤੋਂ ਅੱਧੇ ਕੰਪਲੀਟ ਲਖਾਈ ਇਹਨਾਂ ਲੋਕਾਂ ਚ। ਬਾਕੀ ਅਜੇ ਤੱਕ ਕੋਈ ਸੁਣਾਈ ਨਹੀਂ ਹੋਈ ਜੇ ਥਾਣੇ ਗਏ ਉੱਥੇ ਸੁਣਾਈ ਨਹੀਂ ਹੋਈ ਜੇ ਐਸਐਸਪੀ ਦੇ ਗਏ ਉੱਥੇ ਸੁਣਾਈ ਨਹੀਂ ਹੋਗੇ। ਹੁਣ ਪਿੰਡ ਦਾ ਇੱਕ ਪ੍ਰਧਾਨ ਆਮ ਪਾਰਟੀ ਦਾ ਗੁਰਦਿਆਲ ਸਿੰਘ ਉਹ ਸਾਰਾ ਕੁਝ ਕਰਾਉਣ ਦਾ ਉਹ ਹੀ ਹਰ ਚਾਰਚ ਫੇਰੇ ਉਹੋ ਕਰਾਉਣ ਦਾ ਹੁਣ ਦੱਸੋਗੇ 9 ਵਜੇ ਦੀ ਲੜਾਈ ਹੋਈ ਆ 10 ਵਜੇ ਇੱਥੇ ਦਾਖਲ ਹੋਗੇ ਤੇ ਉਹਨਾਂ ਦੇ ਕੈਮਰੇ ਚੱਕੀ ਤੇ ਜਾਂ ਠਾਗਰਦਾਰ ਲਾਗੇ ਕੈਮਰੇ ਆ ਮੋਰ ਤੇ ਕੈਮਰੇ ਆ ਉਹਦੇ ਪ੍ਰਧਾਨ ਦੇ ਘਰ ਕੈਮਰੇ ਆ ਪੰਪ ਤੇ ਕੈਮਰੇ ਆ ਕਿੰਨੇ ਵਜੇ ਬੰਦੇ ਗਏ ਆ ਕਿੰਨੇ ਵਜੇ ਉਥੋਂ ਵੱਢ ਕੇ ਲਿਆਏ ਆ ਇਹ ਸਾਰਾ ਸਾਨੂੰ ਸਾਹਮਣੇ ਆਉਣਾ ਚਾਹੀਦਾ ਅੱਜ ਤੁਸੀਂ ਹਸਪੀਟਲ 'ਚ ਐਡਮਿਟ ਹੋਏ ਜੀ ਡਾਕਟਰਾਂ ਨੂੰ ਕੀ ਕਿਹਾ ਗਿਆ ਡਾਕਟਰਾਂ ਨੂੰ ਕਿਹਾ ਗਿਆ ਵੀ ਜਿੱਤਰਾ ਤੁਹਾਡੇ ਸੱਟ ਲੱਗੀ ਆ ਵੀ ਉਹ ਸਾਨੂੰ 23 24 ਦਿੱਤੀ ਆ ਉਹ ਪੇਚਾ ਵੀ ਦੇ ਕੇ ਥਾਣੇ ਭੇਜਤੀ ਆ ਚਲੋ ਅਹੀਂ ਤੋਂ ਛੁੱਟੀ ਲੈ ਕੇ ਲਈ ਜਾਣਾ ਸਾਡੇ ਤੇ ਜੋ ਸੱਟ ਲੱਗੀ ਅਹੀਂ ਤੋਂ ਉਹ ਹੀ ਲੈ ਕੇ ਆਏ ਰੱਬ ਨੂੰ ਜਾਣਦੇ ਨਹੀਂ ਨਾ ਹੀ ਕੁਝ ਕਰਨਾ ਨਾ ਸਾਨੂੰ ਕਰਨ ਦੀ ਲੋੜ ਹੈ ਉੱਚ ਅਧਿਕਾਰੀ ਨੂੰ ਕੀ ਮੰਗਦੇ ਆ ਉਹ ਮੰਗਦੇ ਆ ਕਿ ਸਾਨੂੰ ਬਿਲਕੁਲ ਇਨਸਾਫ ਹੋਣਾ ਚਾਹੀਦਾ ਇਹ ਨਹੀਂ ਕਿ ਬੰਦਾ ਘਰ ਵੱਢ ਕੇ ਤੇ ਲਿਆਂਕੇ 9 ਵਜੇ ਦੀ ਲੜਾਈ ਹੋਈ ਆ ਤੇ ਲਿਆਂਕੇ 2:30 3 ਵਜੇ ਬੰਦਾ ਇਥੇ ਦਾਖਲ ਕਰਾਉਣਾ ਤੇ ਸਾਡਾ ਪਰਚਾ ਬੰਨ੍ਹ ਜੀ ਉਹਦੀ ਪੂਰੀ ਨਕਵਾਰੀ ਹੋਣੀ ਚਾਹੀਦੀ ਹਾਂਜੀ ਵੀਰੇ ਕੀ ਨਾਮ ਮੇਰਾ ਪਹਿ ਨਿਰਮਲ ਸਿੰਘ ਆ ਜੀ ਮੈਂ ਨਿਰਮਲ ਸਿੰਘ ਕਿਹੜਾ ਪਿੰਡ ਪੈ ਰਹੇ ਆ ਯਾਰ ਜੀ ਬਾਈ ਚੱਕ ਇਹ ਤਾਂ ਮਾਮਲਾ ਹੈ ਕਿ ਇਹ ਸਾਰਾ ਮਾਮਲਾ ਹੈ ਇਹ ਲੜਾਈ ਝਗੜਾ ਹੈ ਜੀ ਅਸੀਂ ਮੈਂ ਤੇ ਬਾਪੂ ਮੇਰਾ ਪੱਠੇ ਵੱਲ ਲੰਘ ਗਏ ਸੀ ਤੇ ਜ਼ਮੀਨੀ ਝਗੜਾ ਲੋੜ ਕੋੜ ਤੇ ਆਪਣਾ ਕੇਸ ਚਲਾਉਂਦੇ ਆ ਜੀ ਉਹਦੇ ਚੱਕਰ ਦੇ ਵਿੱਚ ਉਹਨਾਂ ਸਾਡੇ ਤੇ ਹਮਲਾ ਕੀਤਾ ਵਾ ਜੀ ਤੇ ਜੋ ਵੀ ਸਾਡੇ ਬਾਪੂ ਦੀ ਸੱਟਾਂ ਲਾਈਆਂ ਮੇਰੇ ਲਾਈਆਂ ਸੱਟਾਂ ਅਨੁਸਾਰ ਤੇ 7-8 ਬੰਦੇ ਸੀ ਤੇ ਮੇਰੇ ਵੀ ਬਾਪੂ ਦੀ ਸੱਟਾਂ ਲਾਉਣ ਕੋਸ਼ਿਸ਼ ਕੀਤਾ ਪਰ ਪਹੁੰਚਾ ਹੋ ਗਿਆ ਪਰ ਚਾਚਾ ਚੰਨੀ ਜਾ ਰਿਹਾ ਸੀ ਆਪਣੇ ਰਾਸ ਰਸਤੇ ਦੇ ਵਿੱਚ ਦੀ ਤੇ ਪਰ ਜਿਹੜਾ ਆਮ ਪਾਰਟੀ ਦਾ ਪ੍ਰਧਾਨ ਉਹ ਹਨ ਦਬਾ ਕਰਕੇ ਸਾਡੀ 9 ਵਜੇ ਦੀ ਲੜਾਈ ਹੋਈ ਤੇ 10 ਵਜੇ ਅਸੀਂ ਅਸੀਂ ਇੱਥੇ ਪੇਸ਼ ਹੋ ਗਏ ਆ ਉਹ 2 ਵਜੇ ਆਏ ਆ ਜੀ ਉਹ 2 ਵਜੇ ਆਣ ਕੇ ਤੇ ਆਦੇ ਸਟਾ ਸੂਟਾ ਲਾ ਕੇ ਉਹ ਆਪਣੇ ਪੰਪ ਤੇ ਸਟਾ ਲਾ ਕੇ ਜਾਂ ਕੋਈ ਕੈਮਰਾ ਕਢਾ ਕੇ ਵੇਖ ਲੋ ਇਸ ਵੇ ਸਟਾ ਲਾ ਕੇ ਆਏ ਆ ਜੀ ਤੇ ਉਹ ਹੁਣ ਹੱਟ ਦੇ ਪਰਚਾ ਬਣਾਉਣ ਨੂੰ ਫਿਰਦੇ ਆ ਜੀ ਕੌਣ ਆ ਬੰਦੇ ਕਿੱਥੋਂ ਦੇ ਆ ਉਹ ਪੇਰਾਸ ਕੀ ਨੇ ਉਮਰ ਚਾਚੇ ਦਾ ਇਹਦੇ ਮੁੰਡੇ ਆ ਜੀ ਕੀ ਕਰ ਰਿਹਾ ਲੜਾਈ ਦਾ ਇਹ ਸਾਡਾ ਬਾਜੀ ਕੇਸ ਚੱਲਦਾ ਦਾ ਇਹ ਕੋਰਟ ਦੇ ਵਿੱਚ ਜੀ ਹਾਂ ਜੀ ਤੇ ਐਸਐਸਪੀ ਦੇ ਨਾਲ ਵੀ ਰਿਪੋਰਟ ਦਿੱਤੀ ਸੀ ਜਾਬ ਨੂੰ ਤੇ ਸਾਡੀ ਕੋਈ ਸੁਣਾਈ ਨਹੀਂ ਹੋਂਦੀ ਤੇ ਐਸਐਸਪੀ ਨੂੰ ਗੋਮਦਵਾਲਾ ਐਸਐਸ ਨੂੰ ਮਿਲੇ ਸੀ ਉਹ ਅਸੀਂ ਐਤਵਾਰ ਗਏ ਸੀ ਮੈਂ ਤੇ ਚਾਚਾ ਚਰਨਜੀਤ ਉੱਥੇ ਆ ਕੇ ਵੀ ਸਾਡਾ ਜੋ ਵੀ ਸਾਡਾ ਤਰਖਾਸ ਦੇ ਵਿੱਚ ਬਿਆਨ ਸਾਡਾ ਉਹੋ ਹੀ ਰਹੂਗਾ ਤੇ ਬਾਅਦ ਸਾਡੀ ਸੋਮਵਾਰ ਅਸੀਂ ਪੱਠੇ ਜਾਣਗੇ ਤੇ ਸਾਡੇ ਫੇਰ ਨਾ ਹਮਲਾ ਕੀਤਾ ਵਾ ਇਹਨਾਂ ਨੂੰ 9 ਵਜੇ ਲੜਾਈ ਹੋਈ ਹੈ ਜੀ ਹਾਂ ਜੀ ਤੇ ਨੋਇ ਲਾਈਟ ਤੇ ਕੇਹ ਜੀ ਮੋਰ ਕੇ ਡਾਂਗ ਮਾਰਤੀ ਮੇਰੇ ਸਾਹ ਚ ਤੇ ਲੋ ਹੋ ਗਿਆ ਮੈਂ ਤਾਂ ਪੜਨ ਲੱਗਾ ਕੀ ਕਾਰਨ ਲੜਾਈ ਦਾ ਕਾਰਨ ਕੀ ਹੈ ਮੇਨ ਪੈਸਾ ਝਗੜਾ ਹੈ ਠੀਕ ਹੈ ਕੀ ਮਤੈ ਕੀ ਨਾ ਤਰਸੀਮ ਕੋਰ ਕਿਹੜਾ ਪਿੰਡ ਹੈ ਮਤੈ ਵੀ ਨਹੀਂ ਲੜਾਈ ਚਾਹ ਕਿ ਮਾਮਲਾ ਕੀ ਹੈ ਸਰਾ ਹੈ ਇਹ ਲੜਾਈ ਝਗੜੇ ਦਾ ਸਾਡਾ ਮਾਮਲਾ ਇਦਾਂ ਪੈਸੇ ਦਾ ਝਗੜਾ ਸਾਡਾ ਇੱਕ ਇਹਨਾਂ ਦਾ ਚਾਚਾ ਤਾਇਆ ਸੀ ਉਹ ਛੜਾ ਸੀ ਉਹ ਤਿੰਨਾ ਭਰਾਵਾਂ ਦੇ ਨਾਲ ਤਿੰਨੀ ਤਾਂ ਇੱਕੋ ਜੀ ਕਰ ਗਏ ਸੀ ਠੀਕ ਹੈ ਇੱਕੋ ਜਿਹੀ ਪੜੀ ਕਰ ਗਿਆ ਸੀ ਉਹ 2015 ਕਿ ਹੋਈ ਸੀ ਤੇ ਹੁਣ ਇਹਨਾਂ ਨੇ 2023 ਦੇ ਵਿੱਚ ਮਰਨ ਤੋਂ 1 ਮਹੀਨਾ ਪਹਿਲਾਂ ਉਹਨੂੰ ਸੁਰਤਬੋਧ ਕੋਈ ਨਹੀਂ ਸੀ ਹੈਗੀ ਉਹਨੂੰ ਚੁੱਕ ਕੇ ਲੈ ਗਏ ਹਸਪੀਟਲ ਕਚਹਿਰੀ ਲੈ ਗਏ ਉੱਥੇ ਜਾ ਕੇ ਉਹਦਾ ਧੱਕੇ ਦਾ ਅੰਗੂਠਾ ਦਵਾ ਰਿਆ ਉਹਨੂੰ ਕੋਈ ਪਤਾ ਨਹੀਂ ਸੀਗਾ ਨਾਂ ਬੋਲਦਾ ਸੀ ਨਾਂ ਖਾਂਦਾ ਪੀਂਦਾ ਸੀ ਕੁਝ ਉਹ ਧੱਕੇ ਨਾ ਇਹਨੇ ਆਪ ਦੇ ਨਾਂ ਤੇ ਰਜਿਸਟਰੀ ਕਰਾ ਲਈ ਹੁਣ ਉਹਨੂੰ ਸਾਨੂੰ ਪਹਿਲੇ ਦਾ ਛਟੇ ਮਿਲਿਆ ਇਹ ਬਿਜਲੀ ਸਾਡੇ ਕੋਲ ਆ ਸਾਨੂੰ 10ਵੇਂ ਮਹੀਨਾ ਛਟੇ ਵੀ ਮਿਲਿਆ ਉਹਨੂੰ ਬਾਪ ਦੇ ਨਾਂ ਬਾਪ ਦੇ ਨਾਂ ਕਣਕ ਵੀ ਦੀ ਆ ਫਿਰ ਅਸੀਂ ਇਹਨੂੰ ਕਿਹਾ ਵੀ ਕਣਕ ਵੀ ਜੋ ਤੁਸੀਂ ਨਾਂ ਵੀ ਜੋ ਪੱਠੇ ਤੁਸੀਂ ਨਾਂ ਵੀ ਦਿਓ ਸਾਨੂੰ ਛਟੇ ਲੱਗਾ ਪਹਿਲੇ ਤੇ ਚਤਾਲੀ ਲੱਗੀ ਆ ਫਿਰ ਇਹ ਧੱਕੇ ਨਾ ਜਾਂਦੇ ਰਹੇ ਆ ਫਿਰ ਇਹ ਡੱਕਣ ਗਏ ਆ ਸਾਨੂੰ ਉਹਨਾਂ ਨੇ ਕਿਹਾ ਤਾਂ ਵੀ ਤੁਸੀਂ ਕਣਕ ਪੱਠੇ ਸਭ ਕੁਝ ਬਾਅਦ ਹੋਗਾ ਅਸੀਂ ਬਾਅਦ ਤੇ ਆ ਤਸੀਲਦਾਰ ਨੇ ਵੀ ਕਿਹਾ ਸੀ ਤੇ ਕਰਨਗਾਂ ਨੇ ਥਾਣੇਦਾਰ ਨੇ ਵੀ ਕਿਹਾ ਸੀ ਅਸੀਂ ਸਾਰਾ ਕੁਝ ਬਾਹਰ ਦਿੱਤਾ ਇਹ ਬਾਅਦ ਜਿਹੜਾ ਹੁੰਦਾ ਵੀ ਥੋੜਾ ਬਹੁਤਾ ਰਹਿ ਗਿਆ ਸੀ ਉਹ ਵਡਣ ਜਾਂਦੇ ਸੀ ਇੱਕ ਕਦ ਡੱਕਣ ਗਏ ਆ ਇਹਨਾਂ ਨੂੰ ਫੇਰ ਕੁੱਟਮਾਰ ਕੀਤੀ ਆ ਇਹਨਾਂ ਨੇ ਵਿਚਾਰੀ ਦਾ ਸਿਰ ਪਾ ਰਿਹਾ ਦੋ ਵਾਰ ਅੱਗੇ ਕੁੱਟਿਆ ਨੂੰ ਤੇ ਘਰ ਵਾਲੀ ਨੇ ਮਦਰ ਤੁਸੀਂ ਕਹਿੰਦੇ ਰਜਿਸਟਰੀ ਤੁਹਾਡੇ ਕੋਲ ਆ ਪਰ ਦੂਸਰੀ ਤਰ ਕਹਿੰਦੀ ਕਿ ਉਹ ਉਹਨਾਂ ਦੇ ਸਾਡੇ ਕੋਲ ਰਜਿਸਟਰੀ ਜਿਹੜੀ ਉਹਨਾਂ ਜਿਹੜੀ ਦਬਾਰੇ ਡਬਾ ਡੁਪਲੀਕੇਟ ਕਰਾਈ ਆ ਨਾ ਉਹ ਉਹਨਾਂ ਦੇ ਕੋਲ ਆ ਹਾਂਜੀ ਤੇ ਜਿਹੜੀ ਸਾਡੀ ਜਿਹੜੀ ਪਹਿਲੀ ਆ ਨਾ ਜਿਹੜੀ 2015 ਦੀ ਹੋਈ ਆ ਉਹ ਸਾਡੇ ਕੋਲ ਆ ਤੇ ਛਟੇ ਸਾਨੂੰ ਮੇਰਾ ਸਾਡਾ ਛਟੇ ਉਹਨਾਂ ਨੂੰ ਮ ਉਨਾਂ ਕੋ ਆਰਦਾਸ਼ ਟੇ ਨਹੀਂ ਹੈਗਾ ਸਾਡੇ ਵਾਲਾ ਸਟੇ ਉਹਨਾਂ ਨੂੰ ਉਹਨਾਂ ਕੋ ਵੀ ਹੈਗਾ ਤੇ ਸਾਡਾ ਸਟੇ ਮੇਰੇ ਨਾਂ ਤੇ ਛਟੇ ਆ ਤੇ ਸੇਮ ਕੋ ਦੇ ਨਾਂ ਤੇ ਛਟੇ ਮੇਰੇ ਜਿਹੜਾ ਸੰਦਸ 3 ਮਹੀਨੇ ਚ ਉਹੋ ਹੀ ਸਟੇ ਉਹਨਾਂ ਦੇ ਕੋਲ ਇਹਨਾਂ ਵਿਖਾਇਆ ਵਿੱਚ ਕਿਸੇ ਨਾਨਾ ਜੀ ਮੈਂ ਤਾਂ ਅਨਪੜਾ ਮੈਨੂੰ ਪਤਾ ਨਹੀਂ ਉਹਨਾਂ ਨੇ ਗੱਲਾਂ ਕਿਹਾ ਕਿ ਤੂੰ ਅਨਪੜਾ ਤੇ ਕੋਈ ਆਂਡ ਗਵਾਨ ਦਾ ਪੜਿਆ ਸੀ ਉਹਨੂੰ ਬੁਖਾਰ ਜਿੰਨੇ ਵੀ ਛਟੇ ਕੀ ਦੇ ਨਾਂ ਤੇ ਆ ਤੇ ਉਹ ਉਹੋ ਹੀ ਛਟੇ ਲਈਏ ਫਿਰਦੇ ਸਾਡੇ ਵਾਲਾ ਇਹ ਨਹੀਂ ਫਿਰਦੇ ਤੇ ਸਾਡੇ ਵਾਲਾ ਸਾਡੇ ਕੋਲ ਤੇ ਹੁਣ ਇਹਨਾਂ ਡੱਕਣ ਗਏ ਪੱਠਿਆਂ ਦੇ ਵੱਢਣ ਤੋਂ ਤੇ ਉਹ ਅੱਗੇ ਇੱਕ ਵਾਰ ਪਹਿਲੋਂ ਨੇ ਕੁੱਟਿਆ ਮੁੜ ਕੇ ਫੇ ਪਹਿਲਾਂ ਨਿਰਮਨ ਸਿੰਘ ਨੇ ਤੇ ਨਿਰਮਨ ਸਿੰਘ ਦੀ ਕਾਰਵਾਈ ਨੇ ਕੁੱਟਿਆ ਦੋਹਾਂ ਹੀ ਹਾਂ ਨੇ ਮੁੜ ਕੇ ਮੇਜਰ ਸਿੰਘ ਕੱਲੇ ਨੇ ਕੁੱਟਿਆ ਇਹਦੇ ਜਿੱਥੋਂ ਪਾਏ ਮੁੜ ਕੇ ਦੁਬਾਰਾ ਹੁਣੇ ਦੀ ਫੇਰ ਥਿਰ ਪਾੜਿਆ ਇਹਦਾ ਤੇ ਇਹ ਛਾਉਣ ਲੱਗਾ ਮੁੰਡਾ ਤੇ ਮੁੰਡੇ ਦੀ ਮਾਂ ਤੇ ਬੱਝੀ ਐ ਇਸ ਬੰਦੇ ਨੇ ਦਰਖਾਸਤ ਦਿੱਤੀ ਕਿ ਤੁਸੀਂ ਇਹ ਐਰ ਕੇ ਅੱਜ ਵਾਲੀ ਨਹੀਂ ਤੇ ਪਹਿਨੀ ਅੰਦਰਖਾਤਾਂ ਦਿੱਤੀਆਂ ਹਾਂਜੀ ਪਰ ਮਤਈ ਉਹਨਾਂ ਲੋਗ ਇਹ ਗੱਲ ਆਖੀ ਆ ਕਿ ਉਹਨਾਂ ਦੇ 10 ਵਜੇ ਦੇ ਸਟਾ ਲੱਗੇ ਆ ਪਰ ਤੁਹਾਡੇ ਲੋ ਬਾਅਦ ਆਪ ਜਾਣ ਪਹੁੰਚ ਕੇ ਸਟਾ ਲਾ ਕੇ ਤੇ ਫਿਰ 2 ਵਜੇ ਦਾਖਲ ਹੋਏ। ਉਹਨੂੰ ਵੀ 10 ਦਿਨ ਪਹਿਲਾਂ ਸਰਿਆੜੀ ਗਏ ਆ। ਇਹਨਾਂ ਨੂੰ ਕੋਈ ਪਤਾ ਨਹੀਂ ਕਿ ਕਿੱਥੇ ਜਾਈਏ ਕਿੱਥੇ ਨਾ ਆਪਣੇ ਆਪ ਹੀ ਤੇ ਇੱਕ ਮੇਰਾ ਬੇਟਾ ਚਲਾਉਂਦਾ ਸੀ ਤੇ ਮਾਮਾ ਪੋਤਾ ਮਗਰ ਬੈਠੇ ਸੀ ਇਸ ਹਰੀਆਲੀ ਗ ਸਰਕਾਰੀ ਹਸਪਤਾਲ ਉਹਨਾਂ ਨੇ ਕਿਹਾ ਤਰਨ ਤਾਰਨ ਚਲ ਜਿਓ ਇਹ ਤਰਨ ਤਾਰਨ ਚਲੇ ਗੇ ਤਰਨ ਤਾਰਨ ਵਾਲਿਆਂ ਨੇ ਕਿਹਾ ਤੁਹਾਨੂੰ ਹਸਪੀਟਲ ਬਗਦਾ ਹੈ ਮਾਕਾ ਤੁਹਾਡਾ ਖਡੂਰ ਸਾਹਿਬ ਤੁਸੀਂ ਉੱਥੇ ਜਾਓ ਉੱਥੇ ਵੀ ਇਥੇ ਆਪ ਕੱਡੇ ਨਹੀਂ ਆਏ ਵੀ ਉਹ ਵੀ ਇਥੇ ਆ ਇਹ ਵੀ ਇਥੇ ਸਾਨੂੰ ਕਿਤੇ ਜਾਂਦਿਆਂ ਨੂੰ ਹੋਰ ਨਾ ਕਟਵਾਰ ਕਰਨ ਇਹਨਾਂ ਨੇ ਮਟਕਿਆਂ ਨਾਲ ਪੰਪ ਵਾਲਿਆਂ ਨੂੰ ਫੋਨ ਕੀਤਾ ਕੀ ਅਸੀਂ ਹੁਣ ਕਿੱਥੇ ਜਾਈਏ ਕੀ ਕਰੀਏ ਤਰਨ ਤਰਨ ਆਉਂਦੇ ਆਉਂਦੇ ਨੇ ਉਹਨਾਂ ਨੂੰ ਫੋਨ ਲਾਇਆ ਕਿ ਸਾਡੇ ਨਾਲ ਆਹ ਵਾਕਾ ਵਰਤ ਗਿਆ ਤੇ ਅਸੀਂ ਹੁਣ ਕੀ ਕਰੀਏ ਇਹਨਾਂ ਨੇ ਉਹਨਾਂ ਨੇ ਕਿਹਾ ਵੀ ਤੁਸੀਂ ਤੁਹਾਨੂੰ ਨਹੀਂ ਪਤਾ ਲੱਗਣਾ ਤੁਸੀਂ ਇੱਥੇ ਆ ਜਾਓ ਤੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਆਂ ਫਿਰ ਉਹਨਾਂ ਗੱਡੀ ਤੇ ਪਾ ਕੇ ਦੇ ਇੱਥੇ ਲੈ ਕੇ ਆਏ ਸੱਤਾ ਤੋਂ ਉਹਨਾਂ ਸਵੇਰ ਦੀਆਂ 9 ਵਜੇ ਦੀਆਂ ਲੱਗੀਆਂ ਹਈਆਂ ਤੇ ਫਿਰ ਇੱਥੇ ਆਉਂਦੇ ਆਉਂਦੇ ਆਂ ਵੀ ਇਹਨਾਂ ਨੇ ਕਾਲ ਪੱਤਰ ਬਣਾਉਣੇ ਕਿੰਨਾ ਟਾਈਮ ਲਾਤਾ ਠੀਕ ਹੈ ਹਾਂ ਤਾਂ ਜਿਹੜੀ ਗੱਲ ਕੀਤੀ ਸੀ ਅਸੀਂ ਉਹ ਕਰਾਂਗੇ ਸਾਨੂੰ ਝੂਠੀਆਂ ਗੱਲਾਂ ਬਣਾਉਣੀਆਂ ਨਹੀਂ ਆਉਂਦੀਆਂ ਤੇ ਨਾ ਹੀ ਅਸੀਂ ਬਣਾਉਣੀਆਂ ਨਾ ਹੀ ਅਸੀਂ ਝੂਠ ਵੀਰ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਗੁਰਪ੍ਰੀਤ ਸਿੰਘ ਦੀ ਤੜਾ ਲੜਾਈ ਝਗੜਾ ਦਾ ਕੀ ਗੱਲ ਹੋਇਆ ਕੀ ਸੀ ਮਾਮਲਾ ਇਹ ਉਹ ਵੀਰੇ ਇਹਨਾਂ ਨੇ ਮੰਡਣਾ ਸਾਡੇ ਪੱਠੇ ਵੀ ਜੇ ਅਸੀਂ ਤੇ ਇਹ ਉੱਥੇ ਰੋਜ਼ ਪੱਠੇ ਵੜਨ ਜਾਂਦੇ ਅਸੀਂ ਤੇ ਅਸੀਂ ਇਹਨਾਂ ਨੂੰ ਡੱਕਣ ਗਏ ਤੇ ਇਹ ਗਾੜੀਆਂ ਸਾਨੂੰ ਦਾਤਰ ਲਾ ਕੇ ਪਿਆ ਗਿਆ ਮੇਰੀ ਮੰਮੀ ਦੇ ਸਿਰ 'ਚ ਮਾਰਿਆ ਦਾਤਰ ਤੇ ਮੈਂ ਮੁੜ ਕੇ ਮੰਮੀ ਨੂੰ ਛਡਾਉਣ ਗਿਆ ਮੈਂ ਆਪਦੀ ਮਾਂ ਦਾ ਨੂੰ ਛਡਾਉਣ ਗਿਆ ਤੇ ਮੇਰੇ ਵੀ ਉਹ ਲੱਗੇ ਮਾਰਨ ਤੇ ਮੇਰੀ ਬਾਹ ਤੇ ਵੱਜ ਗਿਆ ਤੇ ਇੱਕ ਆ ਮੜਿਆ ਬੁੱਲ ਤੇ ਵੱਜਾ ਵਾ ਕੀ ਕੰ ਕਰਦੇ ਨੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਤੇ ਪਰਚਾ ਹੋਣਾ ਚਾਹੀਦਾ ਵਾ ਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਪਿੰਡ ਦੀ ਪਹਿਲਾਂ ਵੀ 2-3 ਅਰ ਗੁੱਟਮਾਰ ਕੀਤੀ ਆ ਉਦੋਂ ਵੀ ਅਸੀਂ ਥਾਣੇ ਦਰਖਾਸਤ ਦਿੱਤੀ ਸੀ ਤੇ ਉੱਥੇ ਕੋਈ ਸੁਣਾਈ ਨਹੀਂ ਹੋਈ ਆਡੀ ਤੇ ਅੱਜ ਇਹਨਾਂ ਫਿਰ ਚੌਥੀ ਵਾਰ ਸਾਨੂੰ ਕੁੱਟਿਆ ਵਾ ਤੁਸੀਂ ਦਰਖਾਸਤ ਦਿੱਤੀ ਕਿਸ ਜਗ੍ਹਾ ਤੇ ਹਾਂ ਜੀ ਅਸੀਂ ਪਹਿਲਾਂ ਦਰਖਾਸਤ ਡੇਰਾ ਸਾਹਿਬ ਦਿੱਤੀ ਸਾਨੂੰ ਡੇਰਾ ਸਾਹਿਬ ਚੌਂਕੀ ਲੱਗਦੀ ਆ ਉੱਥੇ ਸਾਡੀ ਕੋਈ ਸੁਣਾਈ ਨਹੀਂ ਆਈ ਤੇ ਫਿਰ ਅਸੀਂ ਖਡੂਰ ਸਾਹਿਬ ਇੱਥੇ ਗੋਵਿੰਦ왈 ਸਾਹਿਬ ਵੀ ਦਰਖਾਸਤ ਦਿੱਤੀ ਤੇ ਉੱਥੇ ਵੀ ਕੋਈ ਸੁਣਾਈ ਨਹੀਂ ਆਈ ਆਡੀ ਆਸਾ ਸੁਪੀ ਦੇ ਦਰਖਾਸਤ ਵੀ ਦਿੱਤੀਆਂ ਹੀ ਉੱਥੇ ਵੀ ਕੋਈ ਸੁਣਾਈ ਨਹੀਂ ਹੋਈ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਜੀ ਗੁਰਦੇਵਾਲ ਆਮ ਆਦਮੀ ਪਾਰਟੀ ਸੀਨੀਅਰ ਆਗੂ ਪਿੰਡ ਪੈਲ ਕੀ ਮਾਮਲਾ ਹੈ ਕਿ ਤੁਹਾਡੇ ਪਿੰਡ ਦਾ ਜਮੀਨ ਦਾ ਜਿਹੜਾ ਝਗੜਾ ਚੱਲਦਾ ਉਹ ਇੱਕ ਪਰਿਵਾਰ ਦਾ ਪਰਿਵਾਰ ਦਾ ਕਹਿਣਾ ਹੈ ਕਿ ਆਵਾਦੀ ਪਾਰਟੀ ਇੱਕ ਧਿਰ ਦੀ ਮਤ ਕਰ ਰਹੀ ਹੈ ਨਹੀਂ ਜੀ ਐਹੋ ਜੀ ਕੋਈ ਗੱਲ ਨਹੀਂ ਹੈਗੀ ਇਹ ਜਿਹੜੇ ਚਾਰ ਭਰਾ ਸੀ ਜੀ ਇੱਕ ਇਹਨਾਂ ਦੇ ਵਿੱਚੋਂ ਛੜਾ ਸੀ ਉਹਨੇ ਆਪਣੇ ਜੀਂਦਿਆਂ ਜੀ ਉਹਨੇ ਕਿਹਾ ਇਹ ਲੜਾਈ ਖਤਮ ਕਰਨ ਦੀ ਖਾਤਰ ਉਹਨੇ ਕਿਹਾ ਸੀ ਕਿ ਇਹਨਾਂ ਤਿੰਨਾਂ ਭਰਾਵਾਂ ਨੂੰ ਪੈਲੀ ਜਿਹੜੀ ਉਹਨੇ ਵੰਡ ਕੇ ਤਿੰਨ ਹਿੱਸੇ ਕਰਕੇ ਦੇ ਦਿੱਤੀ ਸੀ ਉਸ ਤੋਂ ਬਾਅਦਾਂ ਉਹਨੇ ਰਜਿਸਟਰੀ ਕਰ ਦਿੱਤੀ ਸੀ ਇਹ ਰਜਿਸਟਰੀ ਕਰਨ ਤੋਂ ਬਾਅਦਾਂ ਇਹਨਾਂ ਨੇ ਹੁਣ ਝਾਲੀ ਰਜਿਸਟਰੀ ਕਰਵਾ ਕੇ ਤੇ ਆਪਣੇ ਨਾਂ ਜਿਹੜੀ ਆ ਇਹ ਜਿਹੜੀ ਪੈਲੀ ਆ ਉਹ ਲਵਾ ਲਈ 1 ਇੱਕ ਹੀ ਜ਼ਮੀਨ ਦੀਆਂ ਦੋ ਰਜਿਸਟਰੀਆਂ ਹੋਈਆਂ ਜੀ ਇੱਕ ਹੀ ਜ਼ਮੀਨ ਦੀਆਂ ਦੋ ਰਜਿਸਟਰੀਆਂ ਆ ਇੱਕ ਹੀ ਭਰਾ ਨੂੰ ਦੋ ਵਾਰ ਉਹ ਪਹਿਲਾਂ ਤਿੰਨੇ ਥਾਈ ਹਿੱਸਾ ਕਰ ਗਿਆ ਫਿਰ ਹੁਣ ਲਾਸਟ ਤੇ ਜਿਹੜੀ ਕਰਾਈ ਆ ਝਾਲੀ ਕਰਾਈ ਆ ਉਹ ਕੱਲੇ ਨੇ ਕਰਾ ਲਈ ਜੀ ਕੀ ਆਮ ਆਦਮੀ ਪਾਰਟੀ ਨੂੰ ਜਾਣਵਜ ਕੇ ਕੋਈ ਕੀਤੀ ਜਾ ਰਹੀ ਬਦਨਾਮੀ ਦੇਖੋ ਜੀ ਇਹਦੇ ਵਿੱਚੋਂ ਜਿਹੜੇ ਅਨਸਾਫ਼ ਜਿਹੜੇ ਬੰਦੇ ਹੁੰਦੇ ਆ ਵੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੇ ਹਰ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਹੁੰਦੇ ਆ ਜਿਸ ਤਰ੍ਹਾਂ ਕਿ ਸਾਡੇ ਪਿੰਡ ਦੇ ਵਿੱਚ ਵੀ ਆ ਚਰਨਜੀਤ ਸਿੰਘ ਚੰਨੀ ਜਿਹਨੂੰ ਕਿ ਜਿਹਨੇ ਇਹਦੇ ਵਿੱਚ ਵੀਡੀਓ ਦੇ ਵਿੱਚ ਬੋਲਿਆ ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਵੀ ਕੋਈ ਵੀ ਫੈਸਲਾ ਕਰਵਾਉਂਦਾ ਹੈ ਤਾਂ ਫੈਸਲਾ ਕਰਵਾਉਣ ਵਾਸਤੇ ਹੁੰਦਾ ਨਾ ਕਿ ਉਹਨੂੰ ਕਿਸੇ ਨੂੰ ਦੂਸਰੇ ਆਪਣੇ ਕੰਮ ਵਾਸਤੇ ਤੋੜਦਾ ਜਿਹੜੇ ਤੁਹਾਡੇ ਤੇ ਦੋਸ਼ ਲਾਇਆ ਵੇਖੂਗਾ ਤਾਂ ਜਿਹੜੇ ਦੋਸ਼ ਮੇਰੇ ਦੇ ਉੱਤੇ ਲਾਏ ਆ ਜੀ ਉਹ ਬਿਲਕੁਲ ਬੇਬੁਨਿਆਦ ਹੈ ਜੀ ਹੁਣ ਮੇਰੇ ਤੋਂ ਕੈਮਰਿਆਂ ਦੀ ਗੱਲ ਕਹਿੰਦੇ ਆ ਉਹਨੇ ਗੱਲ ਕੀਤੀ ਹੈ ਕਿ ਇੱਥੇ ਪੰਪ ਦੇ ਉੱਤੇ ਵੜਫੜ ਕੀਤੀ ਹੈ ਮੇਰੇ ਕੈਮਰੇ ਲੱਗੇ ਹੋਏ ਆ ਜੀ ਰੋਡ ਤੱਕ ਸ਼ੋਅ ਕਰਦੇ ਆ ਮੇਰੇ ਦਫ਼ਤਰ ਤੱਕ ਸ਼ੋਅ ਕਰਦੇ ਆ ਇੱਥੇ ਤੁਸੀਂ ਕੈਮਰੇ ਵੀ ਮੇਰੇ ਚੈੱਕ ਕਰ ਲਿਆ ਤੇ ਫਿਰ ਵੀ ਕਿਸੇ ਪਾਰਟੀ ਨੂੰ ਕੋਈ ਗੱਲ ਆ ਤੇ ਕੈਮਰੇ ਚੈੱਕ ਕਰ ਸਕਦੇ ਆ ਕਿ ਉਹ ਪਾਰਟੀ ਮੇਰੇ ਕੋਲ ਆਈ ਹੈ ਚਾਹੇ ਨਹੀਂ ਆਈ ਉਹ ਉੱਚ ਅਧਾਰੀਆਂ ਕੋਲ ਕੀ ਮੰਗ ਕਰਦੇ ਆ ਉੱਚ ਅਧਿਕਾਰੀਆਂ ਕੋਲ ਇਨਸਾਫ ਦੀ ਮੰਗ ਕਰਦੇ ਆ ਕਿ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਤੇ ਬਣਦੀ ਕਾਰਵਾਈ ਆ ਜਿਹੜਾ ਸਖਤ ਦੇ ਸਖਤ ਕਾਰ ਦੋ ਵਾਰ ਇਹਨਾਂ ਨੇ ਪਹਿਲਾਂ ਵੀ ਕੋਟਮਾਰ ਕੀਤੀ ਹੈ ਪੂਰਾ ਨਗਰ ਜਿਹੜਾ ਹੈ ਇਸ ਬਾਰੇ ਜਾਣੂ ਹੈ ਉਹ ਨਗਰ ਵੀ ਇਸ ਬਾਰੇ ਆਪਣੇ ਗਵਾਹੀ ਦੇਣ ਵਾਸਤੇ ਤਿਆਰ ਹੈ ਜੀ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਹੈ ਨਰਪਖ ਪਾਰਟੀ ਕੋਈ ਤੇ ਇਹਨਾਂ ਦਾ ਇੱਕ ਰਾਏ ਨਹੀਂ ਹੈ ਨਰਪਖ ਪਾਰਟੀ ਹੈ ਜੀ ਬਿਲਕੁਲ ਆਮ ਆਦਮੀ ਪਾਰਟੀ ਜਿਹੜੇ ਐਸੋ ਜੇ ਸ਼ਰਾਰਤੀ ਅੰਸਲ ਹੈ ਉਹ ਜਿਹੜਿਆ ਇਹਨਾਂ ਲੋਕਾਂ ਨੂੰ ਬਹਿਣ ਨਹੀਂ ਦਿੰਦੇ ਉਹਨਾਂ ਨੂੰ ਤੋਂ ਦੂਰ ਰਹਿਣ ਦੀ ਮੈਂ ਅੰਗਜਾਰਸ਼ ਕਰੂੰਗਾ ਕਿ ਇਹਨਾਂ ਬੰਦਿਆਂ ਦੇ ਕੋਲੋਂ ਬੰਦੇ ਦੂਰ ਰਹਿਣ